ਬਹੁਤ ਇਤਿਹਾਸਕ ਇਕੱਠ ਹੋਇਆ ਤੁਸੀਂ ਆਪਣੇ ਘਰੋਂ ਚੱਲ ਕੇ ਅੱਜ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਇਸ ਲੜਾਈ ਦੇ ਵਿੱਚ ਸਾਥ ਦੇਣ ਲਈ ਪਹੁੰਚੇ ਹੋ ਤੁਹਾਡਾ ਚੱਲੇ ਹੋਏ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਮੈਂ ਜਿਹੜੀ ਸੌ ਮੈਂ ਅੱਗੇ ਬੋਲਦਾ ਰਹੂੰਗਾ ਤੁਸੀਂ ਮੇਰੇ ਪਿੱਛੇ-ਪਿੱਛੇ ਬੋਲਦੇ ਰਹੋ ਇਹ ਇੱਕ ਇੱਕ عہد ਹੈ ਇੱਕ ਫੈਸਲਾ ਹੈ ਕਿ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਲਈ ਆਪਣੇ ਬੁਰਸ਼ ਨਾਲ ਉੱਚ ਰੰਗ ਭਰਨੇ ਨੇ ਮੈਂ ਜਦੋਂ ਮੈਂ ਕਹੂੰਗਾ ਤਾਂ ਉਤਵਾ ਦਾ ਆਪਣਾ ਨਾਮ ਲੈ ਦਿਓ ਉਸ ਤੋਂ ਬਾਅਦ ਫਿਰ ਜੁਮੇ ਮੈਂ ਪੜੀ ਜਾਊਂਗਾ ਮੈਂ ਇਹ ਸੌਂ ਖਾਂਦਾ ਹਾਂ ਕਿ ਮੈਂ ਆਪਣੇ ਪਿੰਡ ਵਾਰਡ ਅਤੇ ਸਮਾਜ ਵਿੱਚੋਂ ਨਸ਼ਿਆਂ ਦੀ ਬੁਰਾਈ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਰਹਾਂਗਾ ਮੈਂ ਨਾਤਾ ਖੁਦ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਸੇਵਨ ਜਾਂ ਤਸਕਰੀ ਨੂੰ ਸਮਰਥਨ ਦੇਵਾਂਗਾ ਮੈਂ ਲੋਕਾਂ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਵਾਂਗਾ ਅਤੇ ਨਸ਼ੇ ਤੋਂ ਪ੍ਰਭਾਵਿਤ ਵਿਅਕਤੀਆਂ ਨੂੰ ਇਲਾਜ ਅਤੇ ਪੁਨਰਵਾਸ ਲਈ ਪ੍ਰੇਰਿਤ ਕਰਾਂਗਾ ਮੈਂ ਪ੍ਰਸ਼ਾਸਨ ਅਤੇ ਪੁਲਿਸ ਨਾਲ ਪੂਰਾ ਸਹਿਯੋਗ ਕਰਾਂਗਾ ਅਸੀਂ ਸਾਰੇ ਏਕਤਾ ਤੇ ਹਿੰਮਤ ਨਾਲ ਮਿਲ ਕੇ ਆਪਣੇ ਸੂਬੇ ਨੂੰ ਰੰਗਲਾ ਪੰਜਾਬ ਬਣਾਵਾਂਗੇ